ਅੱਜ ਦਾ ਦਿਨ ਬਹੁਤ ਵੱਡੀਆਂ ਖੁਸ਼ੀਆਂ ਵਾਲਾ ਦਿਨ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਇਤਿਹਾਸਕ ਗੁਰਦੁਆਰਾ ਬੁਰਜ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਛੋਹ ਪ੍ਰਾਪਤ ਪਵਿੱਤਰ ਧਰਤੀ ਹੈ, ਜਿੱਥੇ ਬੜੇ ਲੰਬੇ ਸਮੇਂ ਤੋਂ ਕਾਰ ਸੇਵਾ ਵਾਲੇ ਸੰਤਾਂ ਨੇ ਨਵਾਂ ਗੁਰਦੁਆਰਾ ਸਾਹਿਬ 27/9/2015 ਨੂੰ ਸ਼ੁਰੂ ਕੀਤਾ ਸੀ। ਅੱਜ ਮੈਂ ਸਮਝਦਾ ਵਾਂ ਕਿ ਬੜੀ ਅਪਾਰ ਕਿਰਪਾ ਹੋਈ ਹੈ ਕਾਰ ਸੇਵਾ ਵਾਲੇ ਸੰਤਾਂ ਨੂੰ ਮੁਕੰਮਲ ਕਰਕੇ ਤੇ ਉਸ ਗੁਰਦੁਆਰਾ ਸਾਹਿਬ ਦਾ ਉਦਘਾਟਨ ਕੀਤਾ। ਤੇ ਇਸ ਉਦਘਾਟਨ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਸਪੈਸ਼ਲ ਤੌਰ ਤੇ ਇਹਦੇ ਵਿੱਚ ਸ਼ਾਮਲ ਹੋਏ ਨੇ। ਜਿੱਥੇ ਉਹ ਸ਼ਾਮਲ ਹੋਏ ਨੇ, ਉੱਥੇ ਸੰਤ ਮਹਾਂਪੁਰਸ਼ਾਂ ਦੀ ਬੜੀ ਵੱਡੀ ਗਿਣਤੀ ਸੀ, ਜਿਵੇਂ ਨਿੱਕੇ ਘੁੰਮਣਾ ਤੋਂ ਸੰਤ ਬਾਬਾ ਅਮਰੀਕ ਸਿੰਘ ਜੀ ਔਰ ਸਿੱਖ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖਣ ਵਾਲਾ ਪਰਿਵਾਰ ਦਾ ਮੁਖੀ ਭਾਈ ਸਤਵੰਤ ਸਿੰਘ ਜੀ ਦਾ ਭਤੀਜਾ ਭਾਈ ਸੁਖਵਿੰਦਰ ਸਿੰਘ ਜੀ, ਸੰਤ ਬਾਬੇ ਬਥਵਾਲੇ ਵਾਲੇ। ਔਰ ਇਸੇ ਤਰ੍ਹਾਂ ਮੈਂ ਸਮਝਦਾ ਵਾਂ ਕਿ ਬਹੁਤ ਸਾਰੀਆਂ ਧਾਰਮਿਕ, ਰਾਜਨੀਤਿਕ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਗੁਰੂ ਸਾਹਿਬ ਦੀ ਚਰਨਾਂ ਵਿੱਚ ਹਾਜ਼ਰ ਹੋਏ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਅੱਜ ਸਵੇਰ ਤੋਂ ਸ਼ਾਮ ਤੱਕ ਹੀ ਆਉਂਦੀ ਰਹਿਣੀ ਹੈ ਤੇ ਬਹੁਤ ਖੁਸ਼ੀਆਂ ਪਾਈਆਂ ਗਈਆਂ ਨੇ। ਮੈਂ ਸਮਝਣਾ ਇਸ ਦੇ ਵਿੱਚ ਬਹੁਤ ਵੱਡਾ ਇਸ ਗੁਰਦੁਆਰਾ ਸਾਹਿਬ ਦੇ ਨਾਲ ਲਗਾਅ ਸੀਗਾ। ਸੰਤ ਬਾਬਾ ਹਜ਼ਾਰਾ ਸਿੰਘ ਦੇ ਜਿੱਥੇ ਪੈਰੋਕਾਰ ਆਏ ਨੇ, ਉੱਥੇ ਸਾਰੇ ਜ਼ਿਲ੍ਹੇ ਦੇ ਸੰਤ ਮਹਾਂਪੁਰਸ਼ ਤੇ ਧਾਰਮਿਕ ਨਿਹੰਗ ਸਿੰਘ ਜਥੇਬੰਦੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਮੈਨੂੰ ਇਸ ਸਥਾਨ ਤੇ ਆਪਣੇ ਜਥੇਦਾਰ ਉਜਾਗਰ ਸਿੰਘ ਸੇਖਵਾਂ ਜੀ ਨੇ ਉਂਗਲੋਂ ਫੜ ਕੇ ਇੱਥੇ ਲਿਆਉਂਦੇ ਰਹੇ ਨੇ ਤੇ ਰਤਨ ਸਿੰਘ ਜੱਫਰਵਾਲ ਜੀ ਨੂੰ। ਅਸੀਂ ਹਰ ਮੱਸਿਆ ਤੇ ਆ ਕੇ ਇੱਥੇ ਸੇਵਾ ਕਰਦੇ ਰਹੇ ਹਾਂ, ਬੁਲਾਰਿਆਂ ਦੇ ਦਰਸ਼ਨ ਕਰਦੇ ਰਹੇ ਹਾਂ, ਸੰਗਤਾਂ ਦੇ ਦਰਸ਼ਨ ਕਰਦੇ ਰਹੇ ਹਾਂ। ਤੇ ਅੱਜ ਮੈਂ ਸਮਝਣਾ ਕਿ ਬਹੁਤ ਵੱਡੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ। 15 ਵਿੱਚ ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀਗਾ। ਮੈਂ 1996 ਤੋਂ ਲੈ ਕੇ ਅੱਜ ਤੱਕ ਨੁਮਾਇੰਦਾ ਧਾਰੀਵਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। 15 ਵਿੱਚ ਕਾਰ ਸੇਵਾ ਵਾਲਿਆਂ ਸੰਤਾਂ ਨੂੰ ਅਸੀਂ ਇਹ ਸੇਵਾ ਲੈ ਕੇ ਦਿੱਤੀ ਸੀ ਤੇ 10 ਸਾਲ ਇਹ ਲਗਾਤਾਰ ਸੇਵਾ ਜਿਹੜੀ ਹੈ ਇਹ ਲਗਾਤਾਰ ਚੱਲਦੀ ਰਹੀ ਹੈ ਤੇ ਅੱਜ ਬਹੁਤ ਸ਼ਾਨਦਾਰ ਗੁਰੂ ਘਰ ਬਣਿਆ ਵਾ। ਔਰ ਇਹਦੇ ਵਿੱਚ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਬਕਾ ਹੁਣ ਤੇ ਸਵਰਗਵਾਸੀ ਨੇ ਸਰਦਾਰ ਕਰਨੈਲ ਸਿੰਘ ਜੀ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ।
ਫਿਰ ਸਮੇਂ-ਸਮੇਂ ਨਾਲ ਮੈਨੇਜਰ ਸਾਹਿਬਾਨਾਂ ਦਾ, ਰਣਜੀਤ ਸਿੰਘ, ਆਪਣੇ ਬੁੱਟਰ ਸਾਹਿਬ, ਇਹਨਾਂ ਨੇ ਬੜਾ ਯੋਗਦਾਨ ਪਾਇਆ ਵਾ। ਮੈਂ ਸਮਝਦਾ ਕਿ ਇਹ ਸਾਰੇ ਵਧਾਈ ਦੇ ਪਾਤਰ ਨੇ। ਆਪਣੇ ਮਹਾਨ ਸ਼ਹੀਦ ਭਾਈ ਲਛਮਣ ਸਿੰਘ ਜੀ, ਜਿਨ੍ਹਾਂ ਦਾ ਪਰਿਵਾਰ ਗੋਦਰਪੁਰ ਬੈਠਾ ਹੋਇਆ ਵਾ, ਉਹ ਸਾਰੇ ਪਰਿਵਾਰਾਂ ਦੇ ਮੁਖੀ ਜਿਹੜੇ ਨੇ, ਉਹ ਅੱਜ ਇਸ ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਵਿੱਚ ਸ਼ਾਮਲ ਹੋਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਵਾਂ। ਔਰ ਮੈਂ ਸਮਝਦਾ ਕਿ ਇਹ ਜ਼ਿਲ੍ਹਾ ਜਿਹੜਾ ਵਾ, ਬਹੁਤ ਸਾਰੇ ਸੰਤਾਂ, ਮਹਾਂਪੁਰਸ਼ਾਂ ਤੇ ਸ਼ਹੀਦਾਂ ਦੇ ਵਾਰਸਾਂ ਦਾ ਇਹ ਜ਼ਿਲ੍ਹਾ ਵਾ, ਜਿੱਥੇ ਗੁਰੂ ਅਰਜਨ ਦੇਵ ਜੀ ਦਾ ਇਹ ਗੁਰਦੁਆਰਾ ਸਾਹਿਬ ਜਿਹੜਾ ਵਾ, ਇਹਦੀ ਕਾਰ ਸੇਵਾ ਹੋਈ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।